ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸੱਜਣੋ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਬਾਈ ਗੁਰਲਾਲ ਸਿੰਘ ਦੇ ਫਾਰਮ ਤੇ ਸੱਜਣੋ ਪਹੁੰਚੇ ਆ। ਦੋ ਮਹੀਂ ਲੈ ਕੇ ਆਏ ਆ, ਇੱਕ ਮੀਣੀ, ਇੱਕ ਬਿੱਲੀ ਬੋਲੀ ਮੈਂ ਬਿਲਕੁਲ ਤਾਜੀ ਸੂਈ ਸਵਾਈ ਸੱਜਣੋ। ਬਾਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ, ਜੁੜੇ ਰਹੋ ਐਂਡ ਤੱਕ। ਫਰਜ਼ ਸਮਝ ਕੇ ਦੋ ਟਾਈਮ ਆਪਣੀ ਨਰਖ ਪਰਖ ਜ਼ਰੂਰ ਕਰਿਆ ਕਰੋ। ਬਿਲਕੁਲ ਜਿਹਨੇ ਦੂਰੋਂ ਆਉਣਾ ਵੀਡੀਓ ਕਾਲ ਤੇ ਚਵਾਈ ਕਰਿਆ ਕਰੋ, ਜਿਹੜੇ ਨੇੜੇ ਵਾਲੇ ਆ ਦੋ ਟਾਈਮ ਆ ਕੇ ਤਸੱਲੀ ਕਰਿਆ ਕਰੋ ਗੱਬਨ ਨੂੰ ਟਿੱਪ ਕੇ। ਬਾਕੀ ਕਰਦੇ ਆ ਬਾਈ ਗੁਰਲਾਲ ਸਿੰਘ ਨਾਲ ਗੱਲ, ਬਣੇ ਰਹੋ। ਬਾਈ ਗੁਰਲਾਲ ਸਿੰਘ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਚੜ੍ਹਦੀ ਕਲਾ ਮਹਾਰਾਜ, ਸ਼ੁਕਰ ਹੈ ਸ਼ੁਕਰ ਹੈ।
ਬੜੀ ਕਿਰਪਾ ਵਾਹਿਗੁਰੂ ਦੀ ਜੀ। ਹਾਂਜੀ, ਬੜੇ ਆਨੰਦ ਵਾ ਜੀ, ਚੜ੍ਹਦੀ ਕਲਾ ਜੀ।
ਕਾਇਮ ਸਿੱਧਾ ਚਲੋ ਐਡਰੈਸ ਕਰੀਏ ਬਾਈ ਨੋਟ।
ਐਡਰੈਸ ਵੀਰ ਜੀ, ਨਾਮ ਮੇਰਾ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਹਾਂ, Mobile number
ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ।
ਠੀਕ ਹੈ। ਦੋ ਹੀ ਪਸ਼ੂ ਹੈ ਨਾ?
ਦੋ ਹੀ ਭਾਜੀ, ਪਰਸੋਂ ਚੌਥ ਪਾਈ ਵੇਖ ਗਿਆ ਮਾਲ।
ਹਾਂ
ਅੱਜ ਵੀ ਤਿੰਨ ਪਸ਼ੂ ਸੀ, ਇੱਕ ਵੈੜ ਹੁਣੇ ਜੇ ਸੇਲ ਕੀਤੀ, ਘੰਟਾ ਕੀ ਹੋਇਆ।
ਠੀਕ ਆ।
ਤੇ ਆਹ ਮੈਂ ਆ ਮੀਨੀ।
ਮੀਨੀ ਤੋਂ ਕਰੀਏ ਸ਼ੁਰੂਆਤ ਨਾ, ਨੀਲੀ ਚ ਨਾਲ ਖਿਆਲ ਆ ਗਿਆ।
ਹਾਂਜੀ, ਦੋਵੇਂ ਨੀਲੀ ਦਾ ਪੱਖ, ਬਾਰਡਰ ਇਲਾਕੇ ਦੀ ਮੈਂ ਆ, ਦੋਵੇਂ ਸਿੰਗ ਹਿਲਦੇ ਆ ਭਾਜੀ।
ਹਾਂ, ਵਾਹ ਵਾਹ ਵਾਹ,
ਹਾਂ, ਪਿਓਰ ਮੀਨੀ ਆ, ਕੋਈ ਉਹੋ ਜਿਹੀ ਗੱਲ ਨਹੀਂ, ਨੀਲੀ ਦਾ ਪੱਖ ਰੱਖਦੀ ਕਰਮਾਂ ਵਾਲੀ।
ਰੱਖਦੀ ਆ ਕਿਉਂਕਿ ਅੱਖਾਂ ਵੀ ਆ ਗਈਆਂ ਤੇ ਧਾਰੀ ਵੀ ਆ ਗਈ ਅੱਗੇ।
ਹਾਂਜੀ, ਤੇ ਤੀਜਾ ਸੂਆ ਭਾਜੀ ਮੈਂ ਸੂਣੀ ਆ, ਦੂਜੇ ਸੂਏ ਮੈਂ ਨੇ ਕੱਢਿਆ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ।
ਅੱਛਾ, ਹਾਂ
ਆਪਣੇ ਕੋਲ ਸੂ ਵੀ ਪਊ, ਆਪਾਂ ਚਵਾ ਕੇ ਦੇ ਦਾਂਗੇ ਜਿਹੜੀ ਗੱਲ ਵਾ। ਬਾਕੀ ਕੋਈ ਗੱਭਣ ਭੈਣ ਭਰਾ ਖਰੀਦੂਗਾ, ਭਾਰ ਪਿੱਛੇ ਥਣਾਂ ਦੀ ਫੁੱਲ ਗਰੰਟੀ, ਅਗਲੇ ਦੇ ਘਰ ਜਾ ਕੇ ਲਾਹ ਕੇ ਤਸੱਲੀ ਨਾਲ ਤਪਾ ਕੇ ਫੇਰ ਪੈਸੇ ਲਵਾਂਗੇ।
ਠੀਕ ਆ।
ਹਾਂਜੀ, ਦੁੱਧ ਸੇਵਾ ਦਾ ਭਾਜੀ
ਦੁੱਧ ਸੇਵਾ ਦਾ, ਦੁੱਧ ਦੀ ਕੋਈ ਗਰੰਟੀ ਨਹੀਂ, ਦੁੱਧ ਦੀ ਸੇਵਾ ਦਾ ਜਿੰਨਾ ਕੋਈ ਪਾਊਗਾ ਓਨਾ ਚਲੋ ਉਹਨੇ ਦੱਬ ਕੇ ਵਾਹੀਏ ਤੇ ਰੱਜ ਕੇ ਖਾਈਏ, ਉਹ ਗੱਲ ਹੋ ਜਾਂਦਾ।
ਬਸ ਜੀ। ਹਾਂਜੀ ਹਾਂਜੀ,
ਤੇ ਦੱਬ ਕੇ ਪਾਵਾਂਗੇ ਤੇ ਰੱਜ ਕੇ ਖਾਵਾਂਗੇ ਸੱਜਣੋ।
ਅਸੀਂ ਨਾ ਤੁਰੀਆਂ ਆਈਆਂ ਮਈਆਂ ਜੋੜਾ ਹੀ ਅਜੇ।
ਹੂੰ ਹੂੰ ਹੂੰ
ਹਾਂਜੀ, ਦੋਵੇਂ ਸਿੰਗ ਹਿਲਦੇ ਕਰਮ ਵਾਲੀ,
ਹਾਂ, ਲਓ ਜੀ, ਥਣ ਥੁਣ ਤੇ ਜਿਹੜੀ ਬੈਕਗ੍ਰਾਉਂਡ ਹੈ ਸੱਜਣੋ ਬਿਲਕੁਲ ਚੰਗੀ ਆ, ਕਿਉਂਕਿ ਜਿਹੜਾ ਹਵਾਨਾ ਨਾ ਸਾਰਾ ਬੈਕ ਨੂੰ ਬੈਕਗ੍ਰਾਉਂਡ ਹੀ ਤਿਆਰ ਕਰਨ ਦੀ ਕਰਮਾਂ ਵਾਲੀ।
ਤੇ ਬੜੀ ਬਣ ਕੇ ਸੂਗੀ, ਗਾਵਾਂ ਵਾਂਗੂ ਚੱਡਾ ਮਾਰੂ ਕਰਮ ਵਾਲੀ, ਤੇ ਅਜੇ ਪੰਜ ਚਾਰ ਦਿਨ ਕੱਢਦੀ ਆ।
ਹੂੰ ਹਾਂ, ਬਿਲਕੁਲ ਬਿਲਕੁਲ, ਸਾਰਾ ਬੈਕ ਹੀ ਚੱਡਾ ਆਊਗਾ ਉਲਟੀ।
ਨਾਲੇ ਮੀਣੀ ਤੇ ਢੇਲੀ ਭਾਜੀ ਲੱਭਦੀਆਂ ਬਹੁਤ ਘੱਟ ਵਾ।
ਨਹੀਂ ਨਹੀਂ, ਇਦਾਂ ਹੀ ਗੱਲ ਹੈ ਜੀ, ਸਿੰਗ ਹਿਲਦੇ ਘੱਟ ਮਿਲਦੇ ਆ, ਖਾਸ ਕਰਕੇ ਦੂਜੀਆਂ ਤੇ ਮਿਲ ਜਾਣਗੇ ਹਨਾ।
ਹਾਂਜੀ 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 ਜੀ ਜੀ,
ਹੂੰ ਲਓ ਜੀ, ਲਾ ਦਿਓ ਮਾੜੀ ਹਨਾ।
ਲਓ ਜੀ ਲਓ,
ਲਓ ਜੀ, ਚੱਡਾ ਬੜਾ ਸੋਹਣਾ ਲੱਗਾ।
ਬੜੀ ਜ਼ਿਆਦੀ ਸੁਥਰੀ ਮੈਂ, ਠੰਡੀ ਬੜੀ ਆ ਬਾਕੀ।
ਹੂੰ
ਹਾਂਜੀ,
ਲਓ ਜੀ, ਇਹ ਬਾਈ ਗੁਰਲਾਲ ਸਿੰਘ ਰੇਟ ਦੀ ਗੱਲ ਕਰੀਏ ਤਾਂ ਜਾਇਜ਼ ਹੀ ਆ।
ਮੁੱਲ ਭਾਜੀ ਕਰਦੇ ਆਪਾਂ ਨੱਬੇ ਹਜ਼ਾਰ ਰੁਪਈਆ ਦੇ ਲੈ, ਜਿਹੜੀ ਪਚਾਸੀ ਹਜ਼ਾਰ ਦੀ ਝੋਟੀ ਦਵਾਂਗੇ।
ਹਾਂ, ਬਿਆਸੀ ਦੀ ਕਰਦੇ।
ਨੇ ਧੱਕਾ ਹੋਣਾ ਜੀ।
ਜਾਣ ਦੇ।
ਲਾਸਟ ਹੀ ਜਿਹੜੀ ਬਿਆਸੀ ਹਜ਼ਾਰ ਦੀ, ਉਹ ਚੋਂ ਭਾਜੀ ਛੋੜ ਛੱਪਾ ਹੀ ਹੋਣਾ ਜੀ।
ਓਕੇ ਬਾਈ, ਬਿਆਸੀ।
ਹਾਂਜੀ, ਮੈਂ ਬੜੀ ਖਰੀ ਆ, ਦੁੱਧ ਵਾਲੀ ਆ ਜੀ।
ਮੈਂ ਬਾਕੀ ਬਣ ਜੂਗੀ ਜਿੰਨੀ ਢਿੱਲ।
ਹਾਂਜੀ, ਫਿਰ ਠੰਡੀ ਬਹੁਤੀ ਜ਼ਿਆਦੀ, ਜਿੱਥੇ ਇਹਨੂੰ ਖਿਲਾਰਦੀ ਉੱਥੇ ਖਲੋਤੀ ਰਹਿਣਾ ਕਰਮ ਵਾਲੀ ਨੇ, ਕੋਈ ਇਹ ਨਹੀਂ ਵੀ ਲੱਤ ਛੜੀ ਵਾਲਾ ਕੰਮ ਹੈ ਨਹੀਂਗਾ।
ਹੂੰ, ਢਿੱਲ ਬੜੀ ਆ ਨਾ, ਖਿੱਚੀ ਰੋਗ।
ਬੜੀ ਜ਼ਿਆਦੀ ਆ, ਵੇਖੋ ਅਜੇ ਸਾਰੀ ਬਣ ਕੇ ਮੈਂ ਫੇਰ ਸੁਣੀ ਆ ਤੇ ਬਿੱਲਿਆਂ ਵਾਲਾ ਚੱਡਾ।
ਹਾਂ, ਬੈਗ ਬਿਲਕੁਲ ਬੈਗ ਜਿੰਨਾ ਵੀ ਬਹਾਨਾ ਬੈਕ ਸਾਈਡ ਨੂੰ ਆਊਗਾ।
ਹਾਂਜੀ, ਮਾਣਾ ਭਾਜੀ ਵੀ ਉਹ ਜਿਨ੍ਹਾਂ ਤੋਂ ਲਈ ਉਹ ਆਂਦੇ ਸੀ ਵੀ ਅਸੀਂ ਬੱਚਾ ਵੀ ਨਾ ਥੱਲੇ ਛੱਡ ਰਹੇ, ਇੰਨੀ ਜ਼ਿਆਦੀ ਠੰਡੀ ਆ।
ਹੂੰ,
ਜਦੋਂ ਸੂ ਪੈਂਦੀ ਆ ਭਲਾ ਧਾਰ ਦੇ ਹੀ ਚਲੋ ਕਰਮ ਵਾਲੀ ਨੂੰ।
ਅੱਛਾ, ਲਓ ਜੀ, ਸੂਈ ਸਵਾਈ ਵੱਲ ਚੱਲ ਗਏ।
ਹਾਂਜੀ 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 ਆਓ।
ਕਿੰਨਵਾਂ ਸੂਆ ਆ ਗਈ ਬਾਈ ਉਂਝ ਵੈਸੇ ਦੱਸਾਂ?
ਇਹ ਤੀਜਾ ਸੂਆ ਭਾਜੀ ਸੂਈ ਆ, ਰਾਤ ਬਾਰਾਂ ਵਜੇ ਸੂਈ ਆ, ਤੜਕੇ ਸਾਢੇ ਚਾਰ ਜੇਰ ਪਾਈ ਆ।
ਠੀਕ ਆ। ਬਾਕੀ ਸੂਏ ਦਾ ਅੰਦਾਜ਼ਾ ਭੈਣ ਭਰਾ ਦਾ ਆਪ ਹੀ ਲਾਉਣ ਹਨਾ, ਆਪਾਂ ਕੀ ਦੱਸਣਾ ਏ।
ਆਪ ਹੀ ਲਾਵੇ ਜੀ, ਆਪ ਹੀ। ਹਾਂਜੀ, ਪਰ ਹੈਗਾ ਤੀਜਾ ਹੀ ਆ ਜੀ।
ਹੂੰ, ਖੋਲ ਦਈਏ।
ਹਾਂਜੀ, ਲਓ ਜੀ।
ਕਿੰਨਾ ਕੁ ਕੋਈ ਬੌਲਾ ਬੂਲਾ ਚੋਇਆ ਜਾਂਦਾ ਬਾਈ?
ਭਾਜੀ ਸਵੇਰੇ ਸਾਢੇ ਤਿੰਨ ਚਾਰ ਕਿਲੋ ਇੱਕੋ ਹੀ ਡੰਗ ਦੀ ਚਵਾਈ ਕੀਤੀ ਆ।
ਇੱਕੇ ਡੰਗ ਦੀ
ਹਾਂਜੀ, ਮਤਲਬ ਵੀ ਇਹਦੇ ਤੋਂ ਤੁਸੀਂ ਮੰਨ ਕੇ ਚੱਲੋ ਛੇ ਕਿਲੋ ਬੋਲੇ ਤੋਂ ਸਟਾਰਟਿੰਗ ਵਾ।
ਇੰਨਾ ਕੀ ਹੋਣਾ ਅਜੇ ਜੀ, ਛੇ ਕਰ ਲਏ, ਸੱਤ ਕਰ ਲਏ, ਆਮ ਮਈਆਂ ਇੰਨਾ ਕੀ ਕਰਦੀਆਂ ਏ।
ਹਾਂਜੀ ਹਾਂਜੀ, ਬਸ ਬਸ।
ਬਾਲਟੀ ਤੇ ਬਈ ਇੱਕੇ ਰਾਂ ਨੇ ਭਰਨੀ ਨਹੀਂ ਆ।
ਨਹੀਂ ਜੀ ਨਹੀਂ, ਦੁੱਧ ਦਸ ਕਿਲੋ ਮੈਂ ਦਈ ਜਾਊਗੀ, ਇੰਨਾ ਹੈਗਾ ਜੀ।
ਹੂੰ, ਚੱਲ ਆਇਆ ਬਾਈ, ਮੈਂ ਸੁਥਰੀ ਉਂਝ ਸਾਫ ਆ ਨਾ ਬਹਾਨੇ ਬੋਨੇ ਦੀ।
ਹਾਂਜੀ, ਲਓ ਜੀ ਲਓ। ਬਹੁਤ ਜ਼ਿਆਦੀ ਇਹ ਵੀ ਨੀਲੀ ਦਾ ਪੱਗ ਰੱਖਦੀ, ਬੋਲੀ ਬਿੱਲੀ ਮੈਂ ਆ।
ਬਾਕੀ ਇਹ ਬਾਈ ਗੁਰਲਾਲ ਸਿੰਘ ਜਦੋਂ ਤਾਜ਼ਾ ਡੰਗਰ ਸੂੰਦਾ ਲੱਪੇ ਲੁੱਪੇ ਕਰਾਣਾ ਲਾਉਣੇ ਆ।
ਇੱਕ ਲੱਪੇ ਇੱਕ ਭਾਜੀ ਅਜੇ ਅੱਜ ਹੀ ਆਈਆਂ ਕਰਮਾਂ ਵਾਲੀਆਂ, ਲੱਦ ਕੇ ਲਿਆਂਦੀਆਂ।
ਹੂੰ ਹੂੰ
ਹਾਂਜੀ,
ਡੰਗਰ ਰੱਜਾ ਪੁੱਜਿਆ ਹੋਵੇ, ਦਿਹਾੜੀ ਡੰਗ ਸਾਂਭਿਆ ਹੋਵੇ ਤੇ ਫਿਰ ਹੋਰ ਫਰਕ ਪੈ ਜਾਂਦਾ ਬਾਈ ਜੀ।
ਬਾਕੀ ਚੋਣ ਚਾਣ ਭਾਜੀ ਬਹੁਤੀ ਜ਼ਿਆਦੀ ਆ, ਵੀ ਭੈਣ ਭਰਾ ਸੌਦਾ ਕਰਕੇ ਇਸ ਤਰ੍ਹਾਂ ਹੀ ਮੰਗਾ ਲੇ, ਅਗਲੇ ਨੂੰ ਚਵਾ ਕੇ ਤਸੱਲੀ ਨਾਲ ਫੇਰ ਰੁਪਈਏ ਲੈ ਲਾਂਗੇ ਆਪਾਂ।
ਅੱਛਾ, ਫੇਰ ਪੈਸੇ ਲਵਾਂਗੇ ਹਨਾ।
ਹਾਂਜੀ ਹਾਂਜੀ, ਬਸ ਬਸ।
ਗੱਲਾਂ ਖਰੀਆਂ ਬਾਈ ਤੇਰੀਆਂ, ਤਾਈਆਂ ਮਾਲ ਟਿਕਟਾਂ ਕੋ ਜਾਂਦਾ ਹੈ।
ਨਹੀਂ, ਪੰਜ ਮਿੰਟ ਲੱਗਦੇ ਮਾਲ ਵਿਕ ਲੱਗਿਆ ਭਾਜੀ।
ਚਲੋ ਕੋਈ ਨਹੀਂ, ਮਹਾਰਾਜ ਇਸੇ ਤਰ੍ਹਾਂ ਹੀ ਕਾਰੋਬਾਰ ਚਲਾਈ ਰੱਖੇ ਤੇਰੇ। ਤੇ ਰੇਟ ਬਾਈ ਗੁਰਲਾਲ ਸਿੰਘ?
ਹਾਂਜੀ ਹਾਂਜੀ, ਰੇਟ ਭਾਜੀ ਇਹਦਾ ਮੁੱਲ ਕਰਦੇ ਆਪਾਂ ਪਚਾਸੀ ਹਜ਼ਾਰ, ਅੱਸੀ ਦੀ ਦੇ ਦਈਏ।
ਹੂੰ, ਨਹੀਂ ਜਾਇਜ਼ ਕਰਦੇ, ਜਾਇਜ਼ ਕਰ।
ਹੋਰ ਜਾਇਜ਼ ਕਰਨਾ, ਹੋਰ ਦੋ ਹਜ਼ਾਰ ਛੱਡ ਦਈਏ ਚਲੋ।
ਪੰਜ ਛੱਡ ਗਏ ਇੱਕ ਦਾ।
ਨਹੀਂ, ਤਿੰਨ ਛੱਡ ਦਿੰਨੇ ਆ, ਪੰਜ ਵਾਲਾ ਧੱਕਾ ਜ਼ਿਆਦਾ ਹੋ ਜਾਣਾ ਜੀ।
ਨਹੀਂ ਜਾਣ ਦੇ,
ਲਾਸਟ ਪਝੱਤਰ ਹਜ਼ਾਰ ਦੀ ਮੈਂ ਦਵਾਂਗੇ, ਉਹ ਚੋਂ ਛੋੜ ਛੱਪਾ ਹੀ ਹੋਣਾ ਜੀ।
ਜੈਸੇ ਦਿਨ ਹੋਈ ਬਸ ਠੀਕ ਹੈ ਬਾਈ ਜੀ।
ਹਾਂਜੀ
ਪਝੱਤਰ ਹਜ਼ਾਰ ਦੀ ਲਾਸਟ ਜਿਹੜੀ ਸੂਈ ਮੈਂ ਤੁਹਾਨੂੰ ਲੈਤੀ ਆ। ਦੂਜੀ ਜਿਹੜੀ ਆ ਢੇਲੀ ਗੱਭਣ ਉਹ ਬਿਆਸੀ ਦੀ, ਕਿਉਂਕਿ ਘਰ ਆਇਆਂ ਦਾ ਥੋੜਾ ਬਹੁਤਾ ਹੀ ਮਾਨਤਾਨ ਹੋਣਾ ਜੇ।
ਹਾਂਜੀ।
ਮਈਆਂ ਚੰਗੀਆਂ ਜੇ, ਪਹੁੰਚਣਾ ਪਊਗਾ ਤੁਹਾਨੂੰ ਬਾਈ ਗੁਰਲਾਲ ਸਿੰਘ ਦੇ ਫਾਰਮ ਤੇ, ਪਿੰਡ ਸੁਰ ਸਿੰਘ ਸਾਹਿਬ ਸਾਹਿਬ ਵੀ ਕਹਿ ਸਕਦੇ ਕਿਉਂਕਿ ਗੁਰੂ ਸਾਹਿਬ ਦੀ ਨਗਰੀ, ਗੁਰੂ ਹਰਗੋਬਿੰਦ ਪਾਤਸ਼ਾਹ ਦੀ। ਇਹ ਕਰਕੇ ਆਪਣੀ ਤਸੱਲੀ ਜ਼ਰੂਰ ਕਰਨੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਮੇਰੇ ਭਰਾਵਾਂ ਨੂੰ।